ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਰਾਮ ਗੋਟ ਫਾਰਮ ਤੇ ਪਿੰਡ ਛੱਤੇਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਰਾਮ ਇਹ ਬਾਈ ਜੀ ਹਰਾਂ ਦੇ ਡੈਡੀ ਜੀ ਦਾ ਨਾਂ ਹੈ ਤੇ ਬਾਈ ਲੱਖਾ ਤੇ ਬਾਈ ਬੱਬੂ ਇਹ ਇਹਨਾਂ ਦੇ ਬੇਟੇ ਆ ਦੋਵੇਂ। ਤੇ ਇਸ ਟਾਈਮ ਇਹ ਬਾਈ ਫਾਰਮ ਕਰ ਰਹੇ ਆ। ਬਹੁਤ ਟੌਪ ਦਾ ਇਹਨਾਂ ਦਾ ਮਾਲ ਹੁੰਦਾ, ਬੱਕਰੀਆਂ ਹੁੰਦੀਆਂ ਤੇ ਤਕਰੀਬਨ ਇਹਨਾਂ ਕੋਲੇ ਸਾਰਾ ਸਾਲ ਹੀ ਮਾਲ ਆਉਂਦਾ ਜਾਂਦਾ ਰਹਿੰਦਾ ਤੇ ਬਹੁਤ ਚੰਗੀ ਵੇਚ ਤੇ ਖਰੀਦ ਹੁੰਦੀ ਹੈ। ਜਿਹੜਾ ਵੀ ਵਪਾਰੀ ਇਹਨਾਂ ਤੋਂ ਕੋਈ ਖਰੀਦ ਕਰਕੇ ਲਿਜਾਂਦਾ ਤੇ ਉਹਨਾਂ ਨੂੰ ਇਹ ਰੋਟੀ ਛੱਡ ਕੇ ਤੇ ਫਿਰ ਬੱਕਰੀਆਂ ਦਿੰਦੇ ਆ। ਤੇ ਆਓ ਵਿਖਾਉਣੇ ਆ ਦੋਸਤੋ ਤੁਹਾਨੂੰ ਇਹਨਾਂ ਦੀਆਂ ਬੱਕਰੀਆਂ ਦੇ ਪਹਿਲਾਂ ਬੱਚੇ ਤੇ ਫਿਰ ਵਿਖਾਵਾਂਗੇ ਤੁਹਾਨੂੰ ਵੱਡੀਆਂ ਬੱਕਰੀਆਂ। ਹਾਂਜੀ, ਰਾਮ ਗੋਟ ਫਾਰਮਿੰਗ ਤੇ ਪਹੁੰਚੇ ਆ ਤੇ ਬਾਈ ਲੱਖਾ ਤੇ ਬੱਬੂ ਤੇ ਬਾਈ ਕਾਲਾ ਇਹ ਸਾਰੇ ਖੜੇ ਆ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆ ਤੇ ਸਾਰੀਆਂ ਬੱਕਰੀਆਂ ਤੁਹਾਨੂੰ ਟੌਪ ਦੀਆਂ ਵਿਖਾਵਾਂਗੇ। ਇਸ ਜ਼ਿਲ੍ਹਾ ਮੁਕਤਸਰ ਦੇ ਨਾਮਵਰ ਇਹਨਾਂ ਕੋਲੇ ਬਰੀਡਰ ਆ ਤੇ ਨਾਮਵਰ ਹੀ ਇਹ ਵਪਾਰੀ ਆ ਤੇ ਗੱਲਬਾਤ ਆਪਾਂ ਕਰਦੇ ਆ। ਬਾਈ ਲੱਖੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਤਾਂ ਤੁਹਾਨੂੰ ਪਤਾ ਹੀ ਆ, ਪੁੱਛ ਹੀ ਲਿਆ, ਤੇ ਆਪਣਾ ਨੰਬਰ ਬੋਲੋ ਜੀ।
ਨੰਬਰ ਜੀ ਆਪਣਾ ਆ 98729 25266 ਜੀ।
98729 25266।
ਹਾਂਜੀ।
ਠੀਕ ਆ ਜੀ। ਆਪਣੇ ਕੋਲੇ ਕੁੱਲ ਨਗ ਬਾਈ ਕਿੰਨੇ ਕੁ ਹੋਣਗੇ?
ਆਪਣੇ ਕੋਲ 150 ਨਗ ਹੈ ਜੀ ਇਸ ਟਾਈਮ।
150 ਨਗ।
ਹਾਂ।
ਤੇ ਆਪਣੇ ਕੋਲੇ ਘਰੂ ਬੱਕਰੀਆਂ ਕਿੰਨੀਆਂ ਗਾ?
50-60 ਬੱਕਰੀਆਂ ਘਰੂ ਹੈ ਜੀ।
ਤੇ ਬਾਕੀ?
ਬਾਕੀ ਵਿਕਾਊ ਹੈ ਜੀ 50-60 ਨਗ।
ਬਾਕੀ ਵਿਕਾਊ ਆ।
ਹਾਂਜੀ ਹਾਂਜੀ।
ਤੇ ਬਾਈ ਸਤਿ ਸ੍ਰੀ ਅਕਾਲ ਬੱਬੂ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਵੀ ਨੰਬਰ ਦੱਸਿਓ ਜੀ।
76962 ਜੀ, 06257 ਜੀ।
06257। ਤੇ ਬਾਈ ਆਪਣਾ ਮਾਲ ਕਿੰਨੀਆਂ ਕੁ ਬੱਕਰੀਆਂ ਆਪਣੇ ਕੋਲ?
ਆਪਣੇ ਕੋਲ ਹੈਗੀਆਂ ਬਾਈ ਵਿੱਚ 30-35।
30-35 ਨਾਲ। ਠੀਕ ਆ। ਤੇ ਪਹਿਲਾਂ ਆਪਾਂ ਆਹ ਬਰੀਡਰ ਬਾਰੇ ਗੱਲ ਕਰਦੇ ਹਾਂ ਜੀ। ਇਹ ਬਰੀਡਰ ਤੁਹਾਨੂੰ ਕਿੱਥੋਂ ਮਿਲਿਆ?
ਆ ਵੱਡਾ ਆ ਵੱਡਾ ਬੋਗੀ।
ਹਾਂਜੀ।
ਇਹ ਦੱਸ ਦਿੰਦਾ, ਇਹ ਨਾ ਤੇ ਕਿੱਥੋਂ ਆਪਾਂ ਨੂੰ ਮਿਲਿਆ ਜੀ।
ਹਾਂਜੀ।
ਨਾ ਆਪਾਂ ਲੈਂਦਾ, ਇਹ ਕੁਦਰਤੀ ਦੇਣ ਆਪਾਂ ਨੂੰ ਜੀ।
ਕੁਦਰਤ ਦੀ ਦੇਣ ਆ।
ਹਾਂਜੀ।
ਮਤਲਬ ਇਹ ਬੱਕਰੀਆਂ ਖਰੀਦੀਆਂ ਸੀ, ਉਹਦੇ ਵਿੱਚ ਆਇਆ ਸੀ?
ਇਹ ਆਪਾਂ ਅੱਜ ਤੋਂ 20 ਸਾਲ ਪਹਿਲਾਂ 1.5 ਲੱਖ ਦੇ ਤਿੰਨ ਬੱਕਰੀਆਂ ਲਈਆਂ ਸੀ।
ਵਾਹ ਜੀ ਵਾਹ।
ਉਦੋਂ ਬੱਕਰੀ ਅਗਲਾ ਮੈਂ ਲੈ ਲੈਂਦਾ ਸੀ 50,000 ਦੀ।
ਤੇ ਤੁਸੀਂ 50,000 ਦੀ ਬੱਕਰੀ ਖਰੀਦੀ ਸੀ?
ਇੱਕ ਬੱਕਰੀ ਖਰੀਦੀ ਆਪਾਂ ਉਦੋਂ 50,000 ਦੀ।
ਠੀਕ ਹੈ।
ਆਪਾਂ ਜਿਵੇਂ ਆਖਦੇ ਕਿ ਉਹਦਾ ਨਾਂ ਤੋਂ ਉੱਥੋਂ ਲਈਆਂ, ਆਪਾਂ ਉੱਥੋਂ ਲਈਆਂ, ਇਹ ਕੁਦਰਤੀ ਦੇਣ ਆ। ਬਾਕੀ ਕਿਵੇਂ ਰੱਬ ਵੱਲੋਂ ਭਗਤੀ ਕੀਤੀ ਹੋਵੇ ਬੱਕਰੀਆਂ ਦੀ ਬੁੜੇ ਨੇ, ਆਪਣੇ ਡੈਡੀ ਨੇ, ਕੋਈ ਕੁਦਰਤੀ ਦੇਣ ਮਿਲ ਗਈ ਆਪਾਂ ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਤੇ ਇਹ ਵੀ ਵਿਖਾਉਣੇ ਆ ਤੁਹਾਨੂੰ, ਬਹੁਤ ਕਾਠ ਵਾਲਾ ਬੱਕਰਾ ਤੇ ਬਹੁਤ ਹੀ ਨਾਮਵਰ ਆ ਦੋਸਤੋ ਇਹ ਜਾਨਵਰ। ਨੱਕ, ਕੰਨ, ਅੱਖ ਹਰ ਇੱਕ ਪੱਖ ਤੋਂ ਚੰਗਾ ਹੈ। ਕੰਨਾਂ ਦਾ ਸਾਈਜ਼ ਬਹੁਤ ਲੰਮਾ ਹੈ ਤੇ ਚੌੜਾ ਦੇਖ ਸਕਦੇ ਆ, ਬਿਲਕੁਲ ਗੁਲਾਬੀ ਰੰਗ ਦੀ ਚਮੜੀ।
ਇੱਕ ਆ ਸ਼ੁਰੂ ਦੋਨੇ ਆ ਦੋਨੇ
ਤੇ
ਚਾਰ ਬੱਚੇ ਤੇ ਅੱਜ ਫਿਰਦੇ ਆਪਣੇ ਕੋਲ ਹੀ ਆ।
ਕਿੰਨੇ ਬਰੀਡਰ ਹੈ ਜੀ ਇਹਦੇ ਤੁਹਾਡੇ ਕੋਲੇ?
ਇਹਦੇ 20 ਬਰੀਡਰ ਆਪਾਂ ਦੇਤੇ ਜੀ ਗਾਂ।
ਠੀਕ ਹੈ ਜੀ।
ਛੱਡ ਕੇ ਦਿੱਤਾ।
ਉਹ ਫਿਰਦੇ ਆ, ਤੁਹਾਨੂੰ ਨਾਮ ਹੀ ਦੱਸ ਦਿਆਂਗਾ ਅੱਡੋ ਅੱਡ ਜਿੱਥੇ ਜਿੱਥੇ ਗਏ ਆਪਣੇ ਇਹਦੇ।
ਠੀਕ ਹੈ ਜੀ।
ਬਾਕੀ ਇਹਦੇ ਬੱਚੇ ਆਪਣੇ ਘਰੇ ਆਵੇ, ਚਾਰ ਬੱਚੇ ਇਹਦੇ ਕੋਲ ਵੀ ਹੈਗੇ, ਮੌਜੂਦ ਵੀ ਆਪਣੇ ਕੋਲ।
ਆਹ ਬੱਚੇ ਵੀ ਇਸੇ ਦੇ ਹੀ?
ਹਾਂ, ਚਾਰ ਬੱਚੇ ਜੀ।
ਇਹਦੇ ਆ, ਇੱਕ ਆਹ ਬੱਚਾ ਆ ਗਿਆ, ਦੋ ਬਾਹਰ ਭੱਜ ਗਏ।
ਠੀਕ ਹੈ ਜੀ, ਠੀਕ ਹੈ ਜੀ।
ਇਹ ਆਪਾਂ ਰੱਖੇ ਵੀ ਆ, ਇਹਦਾ ਨਾਂ ਨਿਸ਼ਾਨ ਵੀ ਰੱਖਿਆ।
ਠੀਕ ਹੈ ਜੀ।
ਬਾਕੀ 20 ਬੱਚੇ ਇਹਦੇ ਫਾਰਮ ਵਾਲ ਨੂੰ ਦਿੱਤੇ ਆਪਾਂ, ਗਾਂਹ ਚੱਲੀ ਜਾਂਦਾ ਕੰਮ ਆਪਣਾ।
ਵਾਹ ਜੀ ਵਾਹ ਜੀ ਵਾਹ।
ਨਹੀਂ ਅਗਲਾ ਆਖ ਦਿੰਦਾ ਕਿ ਯਾਰ ਤੁਸੀਂ ਉੱਥੋਂ ਲਿਆਂਦਾ, ਉਹਦਾ ਨਾਂ ਲਿਆ। ਆਪਾਂ ਰੱਬ ਦੀ ਦੇਣ ਆ, ਆਪਾਂ ਉਹਨੂੰ ਯਾਦ ਕਰਦੇ ਆ, ਰੱਬ ਦੀ ਦੇਣ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਅੰਕਲ ਰਾਮ ਜੀ ਆ ਤੇ ਇਹਨਾਂ ਦੇ ਨਾਂ ਤੇ ਇਹ ਫਾਰਮ ਆ ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅੰਕਲ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਅੰਕਲ ਜੀ ਕਿੰਨਾ ਕੁ ਚਿਰ ਹੋ ਗਿਆ ਆਪਾਂ ਨੂੰ ਫਾਰਮ ਪਾਏ ਨੂੰ?
ਇਹ ਫਾਰਮ ਪਾਏ ਨੂੰ ਤਾਂ ਬਹੁਤ ਚਿਰ ਹੋ ਗਿਆ, ਊਂ ਤਾਂ 7 ਪੀੜ੍ਹੀਆਂ ਦੀ ਤੁਰਿਆ ਆਉਂਦਾ ਸਾਡੇ ਜੀ, ਪੁਰਾਣਾ ਕੰਮ ਆ ਊਂ।
ਪੁਰਾਣਾ ਹੀ ਕੰਮ ਆ। ਠੀਕ ਹੈ ਜੀ।
ਜਿਹੜਾ ਇਹ ਕੰਮ ਆ ਸਾਡਾ, ਇਹ ਦੇਸੀ ਬੱਕਰੀਆਂ ਵਾਲਾ ਤੇ ਆਪਾਂ ਬੀਟਲਾਂ ਕਹਿ ਲਈਏ, ਇਹ 20 ਸਾਲ ਹੋ ਗਏ।
ਹਾਂਜੀ ਹਾਂਜੀ। ਇਹ 20 ਸਾਲ ਹੋ ਗਏ।
ਹਾਂ, ਤੇ ਬਹੁਤ ਇਹਨਾਂ ਨੇ
ਠੀਕ ਹੈ ਜੀ। ਤੇ ਇਹ ਬੱਕਰੇ ਦਾ ਫਿਰ ਬਹੁਤ ਨਾਮ ਆ ਇਸ ਏਰੀਏ ਦੇ ਵਿੱਚ।
ਇਹ ਫਿਰ ਇਹਦਾ ਜੀ ਤਾਂ ਸੀਗਾ ਨਾ, ਫਿਰ ਆਪਣਾ 18 2000 ਚ ਵੀ ਤੁੰਗ ਵਾਲੀ ਮੰਡੀ ਤੇ ਵੀ 5 ਲੱਖ ਰੁਪਈਆ ਲੱਗਿਆ ਸੀਗਾ।
ਹਾਂਜੀ। ਅੱਛਾ ਜੀ।
ਤੇ ਬੁੱਧਵਾਰ ਨੂੰ ਇੱਥੇ ਰਖਾਲੇ ਮਧੀਰ ਵਾਲੇ ਚੇਅਰਮੈਨ ਨੇ ਉਦੋਂ 395 ਲਾਇਆ ਸੀਗਾ।
ਰਖਾਲੇ ਮੰਡੀ ਲੱਗਦੀ। ਠੀਕ ਹੈ ਜੀ। 395।
ਹਾਂ,
ਠੀਕ ਹੈ, ਠੀਕ ਹੈ ਜੀ। ਤੇ ਫਿਰ ਇਹ ਵੇਚਿਆ ਨਹੀਂ ਤੁਸੀਂ?
ਵੇਚਿਆ ਨਹੀਂ ਆਇਆ ਨਹੀਂ ਵੇਚਿਆ ਨਾ, ਫਿਰ ਇਹਦੇ ਬੱਚੇ ਜੀ 45,000 ਦਾ ਕੋਈ ਜਾਂ 50,000 ਦਾ, ਤਿੰਨ ਤਿੰਨ ਚਾਰ ਚਾਰ ਦਿਨਾਂ ਦੇ ਭਰਾ ਆਪਣੇ ਉਹ ਹਾਜੀ ਸਾਹਿਬ ਲੈ ਜਾਂਦੇ ਰਹੇ ਆ।
ਵਾਹ ਜੀ ਵਾਹ। ਤੇ ਇਹ ਫਿਰ ਹੁਣ ਵੇਚਦੇ ਨਹੀਂ ਤੁਸੀਂ?
ਹਾਂ, ਇਹ ਵੇਚਣਾ ਨਹੀਂ ਹੈ ਤਾਂ ਆਪਾਂ ਘਰੇ ਇਹਦੀ ਸੇਵਾ ਹੀ ਕਰਨੀ।
ਠੀਕ ਹੈ ਜੀ। ਲਓ ਜੀ,
ਹਾਂ,
ਬੱਚੇ ਤੁਸੀਂ
ਲਓ ਵੀ ਆਹ ਬਾਈ ਦਾ ਘਰ ਆ, ਕੋਠੀ ਆ ਤੇ ਉੱਤੇ ਘੋੜਾ ਹੈ, ਡਿੱਗੀ ਪਾਣੀ ਵਾਲੀ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਆਹ ਬਾਈ ਰਾਮ ਗੌਟ ਫਾਰਮਿੰਗ ਵਾਲਿਆਂ ਦਾ ਘਰ ਆ, ਬਾਈ ਲੱਖਾ ਤੇ ਬਾਈ ਬੱਬੂ ਤੇ ਉਧਰ ਅੰਕਲ ਰਾਮ।
ਆ ਜਾਣਾ ਸਰ, ਘਰ ਦੀ ਬਣਾਉਣ ਲੱਗ ਗਏ। ਸਹੀ ਗੱਲ ਆ।
ਅੰਦਰ ਸਾਰਾ ਵਧੀਆ
ਦੂਰੋਂ ਬਣਾ, ਦੂਰੋਂ ਸੋਹਣੀ ਲੱਗਦੀ।
ਬਣਾ ਦੇਵਾਂ ਤੈਨੂੰ ਜੇ ਅੰਦਰੋਂ।
ਲਓ ਵੀ ਮਿੱਤਰੋ, ਬੱਚੇ ਤੁਹਾਨੂੰ ਦਿਖਾਉਣੇ ਆ। ਇਹਨਾਂ ਕੋਲੇ ਬਹੁਤ ਚੰਗਾ ਬਰੀਡਰ ਆ, ਉਹਦੇ ਬੱਚੇ ਆ, ਦੇਖ ਲਓ ਤੁਸੀਂ ਗੁਲਾਬੀ ਕੰਨਾਂ ਵਾਲੇ ਤੇ ਹਰ ਤਰ੍ਹਾਂ ਦੇ ਬੱਚੇ ਇਹਨਾਂ ਕੋਲੋਂ ਮਿਲਦੇ ਆ ਦੋਸਤੋ। 50 40 50 ਬੱਕਰੀਆਂ ਤਾਂ ਇਹਨਾਂ ਦੇ ਘਰੂ ਰੱਖੀਆਂ ਹੋਈਆਂ ਤੇ 40 50 ਬੱਕਰੀਆਂ ਇਹਨਾਂ ਕੋਲੇ ਤਕਰੀਬਨ ਸੇਲ ਪਰਚੇਜ ਵਾਸਤੇ ਹੁੰਦੀਆਂ। ਨਾਮਵਾਰ ਬੋਕ ਆ ਦੋਸਤੋ ਇਹਨਾਂ ਕੋਲੇ ਬਰੀਡਰ, ਬਹੁਤ ਹੀ ਚੰਗਾ।
ਸਾਡੀ ਤਾਂ ਘਰ ਦੀ ਬਲੱਡ ਲਾਈਨ ਆ ਜੀ, ਅਸੀਂ ਕੋਈ ਬਲੱਡ ਲਾਈਨ ਆਪਦੀ ਤਿਆਰ ਕਰੀਏ ਸਾਰੀ।
ਵਾਹ ਜੀ ਵਾਹ। ਤੇ ਆਹ ਜਿਹੜਾ ਜਾਨਵਰ ਫੜੀ ਖੜਿਆ, ਇਹਨੂੰ ਕੀ ਬੋਲਦੇ ਜੀ?
ਇਹ ਬਸ ਜੀ ਜਿਹੜਾ ਆਪਾਂ ਬੋਕ ਆ, ਇੱਕ ਆ ਬੱਕਰੀ, ਇਹਨਾਂ ਦਾ ਦੇਣ ਹੀ ਰੱਖ ਲਓ ਤੁਸੀਂ।
ਹਾਂਜੀ ਹਾਂਜੀ, ਠੀਕ ਆ ਜੀ, ਠੀਕ ਆ।
ਇਹ ਦੋਨਾਂ ਚੀਜ਼ਾਂ ਦਾ, ਇਹ ਦੋਨਾਂ ਚੀਜ਼ਾਂ ਦਾ ਦੇਣ ਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਤੁੰਗ ਵਾਲੀ ਤੋਂ ਲਿਆ ਸੀ ਅਸੀਂ ਮੁੱਲ ਜੀ, ਮੁੱਲ ਤੋਂ 4500 ਦਾ ਲਿਆ ਸੀਗਾ ਜੀ।
ਤੇ ਇਹ ਕੀ? ਅੱਛਾ ਅੱਛਾ, 4500 ਦਾ। ਇਹਨੂੰ ਕੀ ਕਹਿੰਦੇ ਜੀ?
ਹਾਂਜੀ ਹਾਂ, ਇਹਨੂੰ ਕੰਜ ਬੋਲਦੇ ਆ ਜੀ, ਤੇ ਬਾਹਰਲੇ ਮੁਲਕ ਵਾਲੇ ਮਲੰਗਣੀ ਬੋਲਦੇ ਇਹਨੂੰ।
ਕੰਜ ਬੋਲਦੇ ਇਹਨੂੰ? ਬੜਾ ਕੱਦ ਕਾਠ ਆ ਇਹਦਾ, ਕੱਦ ਹੋਊ। ਇਹਨੂੰ ਮਲੰਗਣੀ ਬੋਲਦੇ।
ਹਾਂ,
ਠੀਕ ਆ ਜੀ, ਠੀਕ ਆ। ਬੜਾ ਨੈਣ ਨਕਸ਼ ਇਹਦਾ ਵੀ ਚੰਗਾ ਹੈ ਤੇ ਕੱਦ ਕੁੱਦ ਬਹੁਤ ਆ ਇਹਦਾ।
ਉਹਨੇ ਮਾਰੀ ਬਾਈ।
ਇਹਦਾ ਕੱਦ ਹੋਊਗਾ 48 ਇੰਚ ਕੱਦ ਬਾਈ?
ਹਾਂਜੀ, ਇਹਦਾ ਜੀ 48 ਇੰਚ ਹੈ ਜੀ।
ਕਿੰਨਾ ਕੱਦ ਹੋਊਗਾ ਇਹਦਾ? 48 ਇੰਚ, ਠੀਕ ਹੈ ਜੀ।
ਹਾਂਜੀ,
ਲਓ ਵੀ ਮਿੱਤਰੋ,
ਆ ਯਾਰ ਤੂੰ ਗੁੱਸੇ ਹੋ ਜਾਏਗਾ।
ਹਰ ਤਰ੍ਹਾਂ ਦੇ ਜਾਨਵਰ ਆ ਇਹਨਾਂ ਕੋਲੇ।
ਉਧਰੋਂ ਬੱਕਰੀਆਂ ਵਿਖਾਣੇ
ਬੱਕਰੀਆਂ ਵੀ ਵਿਖਾਉਣੇ ਆ ਤੁਹਾਨੂੰ ਬਾਹਰ।
ਤੂੰ ਨਾ ਕਾੜ ਮਾਰਾ।
ਦੇਖ ਸਕਦੇ ਹੋ ਦੋਸਤੋ, 40-40 ਇੰਚ ਕੱਦ ਆ ਬੱਕਰੀਆਂ ਦੇ, ਬਹੁਤ ਸ਼ਾਨਦਾਰ ਆ।
ਨਾ ਤਾਂ ਮੈਂ
ਇਹਨਾਂ ਵਿੱਚੋਂ ਦੋਸਤੋ ਬੱਕਰੀਆਂ ਵਿਕਾਊ ਵੀ ਆ, ਤੇ ਜਿਸ ਕਿਸੇ ਵੀਰ ਨੂੰ ਬੱਕਰੀਆਂ ਚਾਹੀਦੀਆਂ ਹੋਣ ਤੇ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ, ਇਹਨਾਂ ਨਾਲ ਤੁਸੀਂ ਸੰਪਰਕ ਕਰ ਲਿਓ। ਤੇ ਕੋਈ ਵੀ ਵਪਾਰੀ ਜਿਹੜਾ ਇਹਨਾਂ ਕੋਲੋਂ ਜਾਨਵਰ ਲਿਜਾਂਦਾ ਤਾਂ ਦੋਸਤੋ ਰੋਟੀ ਛੱਡ ਕੇ ਇਹ ਜਾਨਵਰ ਦਿੰਦੇ ਆ, ਅਗਲਾ ਵੀ ਕਮਾਈ ਕਰ ਸਕੇ ਇਹਨਾਂ ਤੋਂ ਕੋਈ ਜਾਨਵਰ ਲਿਜਾ ਕੇ। ਇਹ ਗੱਬਣਾ ਬਾਈ ਬੱਕਰੀ?
ਆ ਬੱਕਰੀਆਂ, ਹਾਂ ਬਾਈ ਗੱਬਣਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆ ਬੱਕਰੀਆਂ ਆਪਣੀਆਂ ਘਰੂ ਹੈ ਜੀ, ਆ ਘਰੂ ਬੱਕਰੀਆਂ ਸਾਰੀਆਂ।
ਲਓ ਵੀ ਆ ਵੀ ਗੱਬਣਾ ਬੱਕਰੀ, ਇਹ ਕਰੂਗਾ ਬੱਕਰੀ।
ਹਾਂਜੀ,
ਵਾਹ ਜੀ ਵਾਹ, ਇਹ ਬੋਕ ਦੀ ਦੇਣਾ ਦੋਸਤੋ ਇਸ ਦੀ ਵੱਡੇ ਦੀ। ਠੀਕ ਹੈ ਜੀ, ਵਾਹ ਜੀ ਵਾਹ, ਕਿਆ ਬਾਤ ਹੈ। ਤੇ ਵਿਕਾਊ ਕਿਹੜੀਆਂ ਕਿਹੜੀਆਂ ਬਾਈ, ਮਾੜੀ ਨਿਗਾਹ ਮਾਰ ਲਈ।
ਬਕਾਊ ਉਹ ਪਰਲੇ ਪੇ ਖੜਾ ਸੱਟ ਸਾਰਾ ਜੀ।
ਆਹ ਦੋਸਤੋ ਸ਼ੈੱਡ ਆ ਸਾਰਾ, ਤੁਹਾਨੂੰ ਦਿਖਾਉਣੇ ਆ, ਬਹੁਤ ਵਧੀਆ ਪ੍ਰਬੰਧ ਕੀਤਾ। ਆਹ ਪਿੰਜਰਾ ਹੈ, ਜੇ ਕੋਈ ਛੋਟੇ ਬੱਚੇ ਹੁੰਦੇ ਆ ਇੱਕ ਦੋ ਦਿਨਾਂ ਦੇ ਅੱਡ ਕਰ ਦਿੰਦੇ ਆ। ਤੇ ਉੱਪਰਲੀ ਛੱਤ ਆ, ਦੋ ਪੋਰਸ਼ਨ ਬਣਾਏ ਆ ਦੋਸਤੋ, ਇੱਕ ਆ ਕੰਧ ਕੱਢ ਕੇ ਪਰਲੇ ਪਾਸੇ ਵੀ ਇਹ ਪੋਰਸ਼ਨ ਹੈਗਾ।